ਆ ਗਈ ਬਸ।
ਇਹ ਸਾਡਾ ਡਰਾਈਵਰ ਭਰਾ ਹੈ ਸਰਦਾਰ, ਇਹਨੇ ਇੰਨੀ ਗੱਲ ਕਹੀ ਬਈ ਥੱਲੇ ਆਉਣਾ, ਸਾਈਡ ਤੇ ਹੋ ਜਾ।
ਕੀ ਫਾਇਦਾ, ਕੀ ਫਾਇਦਾ, ਫਾਇਦਾ ਕੀ? ਓਏ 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 ਓਏ, ਓਏ, ਗੱਡੀ ਤੁਰ ਪੈਣੀ ਆ।
ਓ ਬਾਈ ਜਵਾਕ ਲਾਓ ਲਾਓ ਗੱਡੀ ਮਗਰ ਲਾਓ ਬਾਈ ਉਹਨਾਂ ਦੇ।
ਅੱਗੇ ਜਾ ਕੇ ਆ, ਜਾ ਕੇ ਆ, ਉੱਥੇ ਪੁਲਿਸ ਵਾਲੇ ਨੂੰ ਰੁਕਾ ਜਾ ਕੇ ਗੱਡੀ। ਭੱਜ ਕੇ ਜਾ ਉੱਥੇ, ਭੱਜ ਕੇ ਜਾ ਫਟਾਫਟ ਜਾ, ਭੱਜ ਕੇ ਜਾ ਫਟਾਫਟ। ਪੁਲਿਸ ਵਾਲੇ ਨੂੰ ਕਹਿ ਕੇ ਰੁਕਾ ਗੱਡੀ ਫਟਾਫਟ।
ਢੁਆਣੇ ਤੋਂ ਆ ਰਹੇ ਸੀ, ਜਦੋਂ ਧੂਰੀ ਕੱਕੜ ਵਾਲੇ ਚੌਂਕ 'ਚ ਪਹੁੰਚੇ, ਜਾਮ ਬਹੁਤ ਜ਼ਿਆਦਾ ਲੱਗਿਆ ਸੀ। ਇਹ ਰੌਂਗ ਸਾਈਡ ਥੱਲੇ ਦੀ ਬਰਾਬਰ ਦੀ ਆਏ। ਪਹਿਲਾਂ ਗੱਡੀ ਨਾਲ ਗੱਡੀ ਲਾ ਦਿੰਦੇ ਸੀ। ਮੈਂ ਕਿਹਾ ਵੀ ਤੁਸੀਂ ਥੱਲੇ ਆਉਣਾ, ਇੰਨੀ ਗੱਲ ਹੋਈ ਆ ਬਸ। ਇੰਨੀ ਗੱਲ ਤੋਂ ਬਾਅਦ ਇਹ ਥੱਲੇ ਉਤਰ ਕੇ ਗਾਲੀ ਗਲੋਚ ਕਰਨ ਲੱਗੇ, ਮੁੜ ਕੇ ਹਥਿਆਰ ਕੱਢੇ। ਉੱਥੋਂ ਇਹ ਦੋ ਬੰਦੇ ਇਹਨਾਂ ਦੇ ਨਾਲ ਲੈ ਕੇ ਚਲੇ ਗਏ ਗਾਹਾਂ। ਇਹ ਜਦੋਂ ਗੱਡੀ ਸਵਾਰੀਆਂ ਚੱਕ ਕੇ ਮੈਂ ਤੁਰਿਆ, ਅੱਗੇ ਪੁਲ ਤੇ ਗਏ ਤਾਂ ਪੁਲ ਤੇ ਗੱਡੀ ਜਾਮ ਲੱਗਿਆ ਹੋਇਆ ਸੀਗਾ ਤੇ ਹੌਲੀ ਹੌਲੀ ਜਾ ਰਹੀ ਸੀ ਗੱਡੀ। ਉੱਤਰ ਕੇ ਇੱਕ ਲਖਤੀ ਇਹ ਸਾਰੇ ਪੰਜੇ ਛੇ ਜਣੇ ਗੱਡੀ ਨੂੰ ਪੈ ਗਏ ਤੇ ਗੱਡੀ ਜਿਹਦੇ ਮਤਲਬ ਸ਼ੀਸ਼ੇ ਤੋੜਨ ਲੱਗ ਗਏ। ਮੇਰੇ ਵੀ ਮਾਰਨ ਦੀ ਕੋਸ਼ਿਸ਼ ਕੀਤੀ, ਕੁਦਰਤੀ ਬਚਾਅ ਹੋ ਗਿਆ, ਚਲੋ ਨਹੀਂ ਲੱਗੀ ਹੈਗੀ। ਤੇ ਟਾਕੀ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਚਾਰ ਵਾਰ ਖੁੱਲ੍ਹੀ, ਚਾਰ ਵਾਰ ਟਾਕੀ ਆਪ ਦੇ ਆਪ ਬੰਦ ਹੋ ਗਈ। ਤੇ ਮਗਰ ਫਿਰ ਗੱਡੀ ਆਉਂਦੀ ਸੀ, ਹੂਟਰ ਵੱਜਿਆ ਤੇ ਭੱਜ ਲਏ। ਇੱਕ ਅਸੀਂ ਬੰਦਾ ਮੌਕੇ ਤੇ ਜਦੇ ਫੜ ਲਿਆ, ਪੁਲਿਸ ਪਹੁੰਚ ਗਈ ਸੀਗੀ। ਐਸਪੀ ਸਾਹਿਬ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆ ਕੇ ਮਤਲਬ ਵੀ ਮਿੰਟੋ ਮਿੰਟ ਹੀ ਬੰਦੇ ਸਾਰੇ ਰਿਕਵਰ ਕਰ ਲਏ ਉੱਥੋਂ ਉਹਨਾਂ ਤੋਂ।
ਤੁਸੀਂ ਚਲਾ ਰਹੇ ਸੀ ਬੱਸ?
ਮੈਂ ਚਲਾਉਂਦਾ ਸੀਗਾ ਜੀ ਬੱਸ।
ਸਰ, ਕਿਸੇ ਦੇ ਸੱਟ ਫੇਟ ਲੱਗੀ ਸੀ?
ਸੱਟ ਫੇਟ ਨਹੀਂ, ਮਾੜਾ ਮੋਟਾ ਸੀ, ਕਨੈਕਟਰ ਦੇ ਮਾਰੀਆਂ ਜ਼ਰੂਰ। ਕਨੈਕਟਰ ਜਦੋਂ ਥੱਲੇ ਦੀ ਆਏ ਉਹਨਾਂ ਨੂੰ ਛਡਾਉਣ ਵਾਸਤੇ ਵੀ ਚਲੋ ਕੀ ਕਰਦੇ ਹੋ, ਉਹਨਾਂ ਦੇ ਗੁੱਝੀਆਂ ਸੱਟਾਂ ਮਾਰੀਆਂ, ਉਹ ਹਸਪਤਾਲ ਦਾਖਲ ਆ ਸਿਵਲ 'ਤੇ।
ਕਿਹੜੇ ਡਿਪੂ ਦੀ ਬੱਸ ਸੀਗੀ?
ਪੰਜਾਬ ਰੋਡ ਲੁਧਿਆਣੇ ਦੀ।
ਧੂਰੀ ਵਾਲੇ ਜਿਹੜੇ ਪੁਲ ਦੇ ਉੱਪਰ ਇੱਕ ਹਾਦਸਾ ਹੋਇਆ ਸੀਗਾ, ਜਿਹਦੇ ਵਿੱਚ ਕੁਝ ਮੁੰਡਿਆਂ ਨੇ ਸਰਕਾਰੀ ਪੰਜਾਬ ਰੋਡਵੇਜ਼ ਬੱਸ ਘੇਰ ਕੇ ਉਹਦੇ ਬੁਰੀ ਤਰ੍ਹਾਂ ਉਹਦੇ ਸ਼ੀਸ਼ੇ ਭੰਨਤੇ, ਫਰੰਟ ਸ਼ੀਸ਼ਾ ਸਾਰਾ ਭੰਨਤਾ, ਸਾਈਡ ਦੀ ਟਾਕੀ ਭੰਨਤੀ, ਕੰਡਕਟਰ ਦੇ ਕੋਈ ਗੁੱਝੀਆਂ ਸੱਟਾਂ ਮਾਰੀਆਂ, ਮੁੱਕੀਆਂ ਮਾਰੀਆਂ। ਤਾਂ ਜਿਸ ਤੋਂ ਬਾਅਦ ਘਟਨਾ ਦਾ ਪਤਾ ਲੱਗਿਆ ਤਾਂ ਅਸੀਂ ਮੌਕੇ ਤੇ ਫੌਰੀ ਤੌਰ ਤੇ ਪਹੁੰਚ ਗਏ ਤੇ ਕੁਝ ਹੀ ਘੰਟਿਆਂ ਵਿੱਚ ਸਾਰੇ ਮੁੰਡਿਆਂ ਨੂੰ ਕਾਬੂ ਕਰਕੇ ਸਲਾਖਾਂ ਦੇ ਪਿੱਛੇ ਦੇ ਦਿੱਤੇ ਨੇਗੇ ਤੇ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਹੈ।
ਇਹਨਾਂ ਦੇ ਪਹਿਲਾਂ ਵੀ ਕੋਈ ਮੁਕੱਦਮੇ ਹੈ ਜੀ?
ਹਾਂ, ਪਹਿਲਾਂ ਤਾਂ ਇਹਨਾਂ ਤੇ ਕਿਡਨੈਪਿੰਗ, 307 ਵਗੈਰਾ ਇਦਾਂ ਦੇ ਧਾਰਾਵਾਂ ਦੇ ਇੱਕ ਇੱਕ ਪਰਚਾ ਇਹਨਾਂ ਤੇ ਪਹਿਲਾਂ ਹੈਗਾ ਜਿਹੜਾ ਅੰਡਰ ਟ੍ਰਾਇਲ ਹੈ ਤੇ ਉਹ ਤੇ ਹੁਣ ਇਹ ਬੇਲ ਆਊਟ ਨੇਗੇ ਜੀ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ, ਇਹ ਚੇਤਾਵਨੀ ਵੀ ਸਮਝ ਲਓ, ਇਹ ਬੇਨਤੀ ਵੀ ਸਮਝ ਲਓ, ਬਤੌਰ ਮੁੱਖ ਅਫਸਰ ਸਿਟੀ ਧੂਰੀ ਦਾ ਮੈਂ ਆਪਣੇ ਧੂਰੀ ਸ਼ਹਿਰ ਦੇ ਵਿੱਚ ਕੋਈ ਵੀ ਇਹੋ ਜਿਹੀ ਵਾਰਦਾਤ ਨਹੀਂ ਹੋਣ ਦੇਣੀ ਜਿੱਥੇ ਕਿ ਪਬਲਿਕ ਪੀਸ ਖਰਾਬ ਹੋਵੇ।